ਅੱਜ ਭਾਰਤੀ ਜਨਤਾ ਪਾਰਟੀ ਜ਼ਿਲ੍ਹਾ Batala ਦੀ ਇੱਥੇ ਇੱਕ ਮੀਟਿੰਗ ਹੋਈ ਹੈ। ਉਸ ਮੀਟਿੰਗ ਦੇ ਵਿੱਚ ਸਾਡੇ ਪੰਜਾਬ ਤੋਂ ਮਹਾਮੰਤਰੀ ਰਕੇਸ਼ ਰਠੌਰ ਜੀ, ਜੋ ਸਾਡੇ ਜ਼ੋਨਲ ਪ੍ਰਭਾਰੀ ਨੇ, ਅਟਵਾਲ ਸਾਹਿਬ ਜੋ ਪੰਜਾਬ ਦੇ ਵਾਈਸ ਪ੍ਰਧਾਨ ਨੇ, ਨਾਲ ਸਾਡੇ ਜ਼ਿਲ੍ਹੇ ਦੇ ਪ੍ਰਭਾਰੀ ਨੇ, ਉਹਨਾਂ ਨਾਲ ਸਤੀਸ਼ ਮਲਹੋਤਰਾ ਜੀ ਜੋ ਜ਼ਿਲ੍ਹੇ ਦੇ ਸਹਿ ਪ੍ਰਭਾਰੀ ਨੇ, ਔਰ ਫਤਿਹ ਜੰਗ ਸਿੰਘ ਬਾਜਵਾ ਜੀ ਜਿਨ੍ਹਾਂ ਨੇ ਇੱਥੋਂ ਚੁਣਾਵ ਲੜਿਆ ਔਰ ਪੰਜਾਬ ਦੇ ਵਾਈਸ ਪ੍ਰਧਾਨ ਨੇ। ਇਹ ਲੋਕ ਇਸ ਮੀਟਿੰਗ ਦੇ ਵਿੱਚ ਆਏ ਨੇ। ਇਹ ਮੀਟਿੰਗ ਸੰਗਠਨਾਤਮਕ ਚਰਚਾ ਵਾਸਤੇ ਸੀ। ਚੁਣਾਵਾਂ ਨੂੰ ਨਜ਼ਰ 'ਚ ਰੱਖਦੇ ਹੋਏ ਉਹਦੀ ਚੁਣਾਵਾਂ ਦੀ ਚਰਚਾ ਪਲੱਸ ਪਾਰਟੀ ਦੇ ਅੰਦਰੂਨੀ ਢਾਂਚੇ ਨੂੰ ਵਧਾਉਣ ਵਾਸਤੇ, ਕੰਮ ਨੂੰ ਵਧਾਉਣ ਵਾਸਤੇ ਉਹਦੇ ਬਾਰੇ ਮੀਟਿੰਗ ਸੀ। ਉਹਦੀ ਚਰਚਾ ਕਰਨ ਵਾਸਤੇ ਸਾਰੇ ਵਰਕਰਾਂ ਨੂੰ, ਸਾਰੇ ਮੰਡਲ ਦੇ ਪ੍ਰਧਾਨ, ਉਹਨਾਂ ਦੇ ਜਨਰਲ ਸੈਕਟਰੀ, ਜ਼ਿਲ੍ਹੇ ਦੀ ਸਾਰੀ ਟੀਮ ਅੱਜ ਇੱਥੇ ਬੁਲਾਈ ਗਈ ਸੀ।
ਕੀ ਰਣਨੀਤੀ ਤਿਆਰ ਕੀਤੀ ਜਾ ਰਹੀ ਹੈ ਆਉਣ ਵਾਲੀਆਂ ਲੋਕ ਸਭਾ ਚੋਣਾਂ ਨੂੰ ਲੈ ਕੇ?
ਚੁਣਾਵਾਂ ਨੂੰ ਲੈ ਕੇ ਜੋ ਕੇਂਦਰ ਨੇ ਕੰਮ ਕੀਤੇ, ਉਹ ਕੰਮਾਂ ਨੂੰ ਲੈ ਕੇ ਘਰ ਘਰ ਜਾਏਗਾ ਸਾਡਾ BJP ਦਾ ਹਰ ਵਰਕਰ, ਕਿਉਂਕਿ ਮੋਦੀ ਜੀ ਨੇ ਬਹੁਤ ਕੁਝ ਕੀਤਾ ਆਮ ਜਨਤਾ ਵਾਸਤੇ, ਦੇਸ਼ ਵਾਸਤੇ, ਔਰ ਉਸ ਨਾਮ ਦੇ ਉੱਤੇ ਹੀ ਲੋਕਾਂ ਨੂੰ ਜਾ ਕੇ ਦੱਸਿਆ ਜਾਏਗਾ ਕਿ ਜੋ ਜੋ ਜਨਤਾ ਵਾਸਤੇ ਕੀਤਾ ਮੋਦੀ ਜੀ ਨੇ, ਔਰ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਜਿਹੜੀ ਹੈ ਦੁਬਾਰਾ ਕੇਂਦਰ ਦੇ ਵਿੱਚ ਬਣੇਗੀ, ਮੋਦੀ ਜੀ ਪ੍ਰਧਾਨ ਮੰਤਰੀ ਬਣਨਗੇ, ਇਹਨਾਂ ਵਿਸ਼ਵਾਸ
ਪ੍ਰਧਾਨ ਜੀ, ਪੰਜਾਬ ਦੀ ਗੱਲ ਕਰੀਏ, ਕੀ ਸ਼੍ਰੋਮਣੀ ਅਕਾਲੀ ਦਲ ਨਾਲ ਫਿਰ ਇੱਕ ਵਾਰ BJP ਨਜ਼ਰ ਆਏਗੀ?
ਇਹ ਸਮਝੌਤੇ ਦੀਆਂ ਚੀਜ਼ਾਂ ਇਹ ਸਭ ਉੱਪਰ ਦੀਆਂ ਨੇ, ਇਹ ਜਾਂ ਦਿੱਲੀ ਵਾਲੇ ਜਾਣਦੇ ਆ। ਸਾਨੂੰ ਤੇ ਪਾਰਟੀ ਦਾ ਜੋ ਆਦੇਸ਼ ਹੋਏਗਾ, ਅਸੀਂ ਉਹਦੇ ਮੁਤਾਬਕ ਜਿਹੜਾ ਪਾਰਟੀ ਦਾ ਕੰਮ ਕਰਨਾ।
ਜਿਹੜੀ ਇਲੈਕਸ਼ਨ ਲੜੀ ਜਾਏਗੀ ਆਉਣ ਵਾਲੀ, ਉਹਦੇ ਵਿੱਚ ਕਿਸ ਤਰੀਕੇ ਦੀ ਰੂਪਰੇਖਾ ਤਿਆਰ ਕੀਤੀ?
ਭਾਰਤੀ ਜਨਤਾ ਪਾਰਟੀ ਦੀ ਰੂਪਰੇਖਾ ਦੇ ਕਲੀਅਰ ਹੁੰਦੀ ਹੈ। ਸਾਡਾ ਜਿਹੜਾ ਬੂਥ ਤੇ ਬਹਿਣ ਵਾਲਾ ਵਰਕਰ ਹੈ, ਸਾਡੇ ਜਿਹੜੇ ਬੂਥਾਂ ਦੇ ਪ੍ਰਧਾਨ ਨੇ, ਸਾਡਾ ਜਿਹੜਾ ਬੁਨਿਆਦੀ ਢਾਂਚਾ ਪਾਰਟੀ ਦਾ ਅੰਦਰਲਾ ਢਾਂਚਾ, ਉਹੀ ਚੁਣਾਵ ਲੜਦਾ ਔਰ ਸਾਡਾ ਉਹ ਢਾਂਚੇ ਬੜੇ ਮਜ਼ਬੂਤ ਨੇ। ਪਾਰਟੀ ਦਾ ਵਰਕਰ ਜਿਹੜਾ ਹਰ ਵੇਲੇ ਤਿਆਰ ਖੜਾ, ਕਿਸੇ ਵੇਲੇ ਵੀ ਬਿਗੁਲ ਵੱਜੇ, ਪਾਰਟੀ ਦਾ ਵਰਕਰ ਤਿਆਰ ਖੜਾ।
ਅੱਜ ਭਾਰਤੀ ਜਨਤਾ ਪਾਰਟੀ ਦੇ ਦਫ਼ਤਰ ਵਿੱਚ, ਮੁੱਖ ਦਫ਼ਤਰ ਦੇ ਵਿੱਚ ਬੜੀ ਵੱਡੀ ਮੀਟਿੰਗ ਹੋਈ ਆ, ਜਿਸ ਵਿੱਚ ਸਾਡੇ ਪ੍ਰਦੇਸ਼ ਦੇ ਮਹਾਮੰਤਰੀ ਔਰ ਜ਼ੋਨਲ ਪ੍ਰਭਾਰੀ ਰਕੇਸ਼ ਰਠੌਰ ਜੀ ਪਹੁੰਚੇ। ਉਹਨਾਂ ਦੇ ਨਾਲ ਸਾਡੇ ਜ਼ਿਲ੍ਹਾ ਦੇ ਪ੍ਰਭਾਰੀ ਇੰਦਰ ਇਕਬਾਲ ਅਟਵਾਲ ਜੀ ਪਹੁੰਚੇ, ਨਾਲ ਸਹਿ ਪ੍ਰਭਾਰੀ ਮਲਹੋਤਰਾ ਜੀ ਪਹੁੰਚੇ, ਸਤੀਸ਼ ਮਲਹੋਤਰਾ ਜੀ, ਔਰ ਵੱਖ-ਵੱਖ ਹੋਰ ਵੀ ਲੀਡਰਸ਼ਿਪ ਉੱਥੋਂ ਪਹੁੰਚੀ। ਸਾਡੇ ਪ੍ਰਦੇਸ਼ ਦੇ ਉਪ ਅਧਿਅਕਸ਼ ਫਤਿਹ ਜੰਗ ਬਾਜਵਾ ਵੀ ਪਹੁੰਚੇ। ਸਾਰੀ ਲੀਡਰਸ਼ਿਪ ਦੇ ਵਿੱਚ ਅੱਜ ਜੋ ਸੰਗਠਨਾਤਮਕ ਚਰਚਾ ਹੋਈ ਹੈ ਟੀਮ ਦੀ, ਪਾਰਟੀ ਨੂੰ ਆਉਣ ਵਾਲੀਆਂ ਆਗਾਮੀ ਚੋਣਾਂ ਦੇ ਵਿੱਚ, ਲੋਕ ਸਭਾ ਚੋਣਾਂ ਜੋ ਦਸਤਕ ਦੇ ਚੁੱਕੀਆਂ ਨੇ ਪੰਜਾਬ, ਸਾਰੇ ਹਿੰਦੁਸਤਾਨ ਦੇ ਵਿੱਚ, ਉਹਨਾਂ ਚੋਣਾਂ ਦੇ ਬਾਰੇ ਬੜੀ ਅਹਿਮ ਚਰਚਾ ਕੀਤੀ ਗਈ ਔਰ ਸੰਗਠਨਾਤਮਕ ਢਾਂਚੇ ਨੂੰ ਹੋਰ ਮਜ਼ਬੂਤੀ ਦੇਣ ਵਾਸਤੇ ਬਹੁਤ ਅਹਿਮ ਵਿਚਾਰਾਂ ਹੋਈਆਂ, ਜਿਹਦੇ ਵਿੱਚ ਸਾਰੇ ਮੰਡਲ ਪ੍ਰਧਾਨ, ਜ਼ਿਲ੍ਹਾ ਟੀਮ, ਯੁਵਾ ਮੋਰਚਾ ਦੇ ਸਾਰੇ ਵੱਖ-ਵੱਖ ਮੋਰਚਿਆਂ ਦੇ, ਮਹਿਲਾ ਮੋਰਚਾ, ਸਾਰੇ ਮੋਰਚਿਆਂ ਨੂੰ ਬੁਲਾਇਆ ਗਿਆ ਔਰ ਉਹਨਾਂ ਨਾਲ ਵਿਚਾਰ ਵਟਾਂਦਰਾ ਕੀਤਾ।
ਪ੍ਰਧਾਨ ਜੀ, ਲੋਕ ਸਭਾ ਚੋਣਾਂ ਦੇ ਮੱਦੇਨਜ਼ਰ ਕੀ ਪੰਜਾਬ 'ਚ ਇੱਕ ਵਾਰੀ ਫਿਰ ਸ਼੍ਰੋਮਣੀ ਅਕਾਲੀ ਦਲ ਤੇ BJP ਸਾਥ ਨਜ਼ਰ ਆਏਗੀ?
ਇਹ ਕਹਿਣਾ ਅਜੇ ਉਚਿਤ ਨਹੀਂ ਹੋਏਗਾ, ਕਿਉਂਕਿ ਇਹ ਉੱਪਰਲੀ ਲੀਡਰਸ਼ਿਪ ਦਾ ਫੈਸਲਾ ਵਾ। ਉੱਪਰ ਲੀਡਰਸ਼ਿਪ ਜੋ ਫੈਸਲਾ ਕਰੇਗੀ, ਸਾਡੇ ਸਿਰ ਮੱਥੇ ਹੋਏਗਾ।
ਕਿੱਦਾਂ ਦੀ ਰਣਨੀਤੀ ਤਿਆਰ ਕੀਤੀ ਜਾ ਰਹੀ ਹੈ ਪਾਰਟੀ ਦੀ?
ਰਣਨੀਤੀ ਤੁਹਾਡੇ ਸਾਹਮਣੇ ਅੱਜ ਬੜੀ ਅਹਿਮ ਵਿਚਾਰ ਹੋਈ ਆ ਔਰ ਭਾਰਤੀ ਜਨਤਾ ਪਾਰਟੀ ਦੇ ਮੁੱਖ ਦਫ਼ਤਰ ਦੇ ਵਿੱਚ ਤਿਲ ਸੁੱਟਣ ਨੂੰ ਜਗ੍ਹਾ ਨਹੀਂ ਸੀ। ਸੈਂਕੜੇ ਕਾਰਿਆਕਰਤਾ ਅੱਜ ਪੂਰੇ ਜ਼ਿਲ੍ਹੇ ਦੇ ਵਿੱਚੋਂ ਆਏ ਨੇ ਔਰ ਪਾਰਟੀ ਨੂੰ ਬਹੁਤ ਵੱਡੀ ਮਜ਼ਬੂਤੀ ਔਰ ਬਲ ਦੇਣ ਦੇ ਲਈ ਭਾਰਤੀ ਜਨਤਾ ਪਾਰਟੀ ਤੇ ਅੱਜ ਬਹੁਤ ਵੱਡਾ ਇਤਮਾਦ ਸ਼੍ਰੋਮਣੀ ਅਕਾਲੀ ਦਲ ਦੇ ਵਰਕਰਾਂ ਨੇ ਜਤਾ ਕੇ ਉਹਨਾਂ ਨੇ ਸਾਨੂੰ ਫਤਵਾ ਦਿੱਤਾ ਔਰ ਪਾਰਟੀ ਨੂੰ ਜੁਆਇਨ ਕੀਤਾ ਸ਼੍ਰੋਮਣੀ ਅਕਾਲੀ ਦਲ ਦੇ ਵਰਕਰਾਂ ਨੇ ਔਰ ਸੈਂਕੜੇ ਵਰਕਰਾਂ ਨੇ ਜੁਆਇਨ ਕੀਤਾ, ਜਿਹਦੇ ਵਿੱਚ ਮਾਤਰੀ ਸ਼ਕਤੀ ਔਰ ਪਾਰਟੀ ਦੇ ਬਹੁਤ ਬਹੁਤ ਸੀਨੀਅਰ ਲੀਡਰਸ਼ਿਪ ਔਰ ਧਾਰੀਵਾਲ ਸੋਹੀਆਂ ਤੋਂ ਮੌਜੂਦਾ ਅਕਾਲੀ ਦਲ ਦੇ ਸਰਪੰਚ ਉਹ ਵੀ ਜੁਆਇਨ ਕਰਕੇ ਗਏ।
ਕੀ ਇਸ ਵਾਰ ਲੋਕ ਸਭਾ ਚੋਣਾਂ ਵਿੱਚ ਫਿਰ BJP ਕਿਸ ਸਟਾਰ ਤੇ ਦਾਅ ਖੇਲੇਗੀ ਜਾਂ ਕੋਈ ਲੋਕਲ ਨੇਤਾ ਦਾ ਚਿਹਰਾ ਸਾਹਮਣੇ ਆਏਗਾ?
ਲੋਕਲ ਲੀਡਰਸ਼ਿਪ ਦੇ ਵਿੱਚ ਹੀ ਇਲੈਕਸ਼ਨ ਜਿਹੜੀ ਆ ਉਹ ਪੂਰੀ ਜੋ ਚੱਲ ਰਿਹਾ ਵਾ, ਲੋਕਲ ਲੀਡਰ, ਬਾਕੀ ਪਾਰਟੀ ਦਾ ਜੋ ਵੀ ਫੈਸਲਾ ਆਏਗਾ ਸਿਰ ਮੱਥੇ, ਲੋਕਲ ਲੀਡਰਸ਼ਿਪ ਦੇ ਵਿੱਚੋਂ ਹੀ ਕੋਈ ਲੀਡਰ ਆਏਗਾ।